ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਫਲੋਰੀਡਾ ਦੇ ਵਿੱਚ ਵਾਪਰੇ ਸੜਕ ਹਾਦਸੇ ਦੇ ਦੌਰਾਨ ਦੋਸ਼ੀ ਪਾਏ ਗਏ ਇੱਕ ਪੰਜਾਬੀ ਨੌਜਵਾਨ ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹਦਾ ਨਾਮ ਹੈ 28 ਸਾਲਾ ਹਰਜਿੰਦਰ ਸਿੰਘ। ਇਹਦੇ ਤੇ ਇਲਜ਼ਾਮ ਨੇ ਕਿ ਇਹਨੇ ਗਲਤ ਤਰੀਕੇ ਦੇ ਨਾਲ, ਗੈਰ ਕਾਨੂੰਨੀ ਤਰੀਕੇ ਦੇ ਨਾਲ ਯੂ ਟਰਨ ਲਈ, ਜਿਸ ਤੋਂ ਬਾਅਦ ਦੇ ਵਿੱਚ ਹਾਦਸਾ ਵਾਪਰਿਆ ਤੇ ਤਿੰਨ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ। ਤੇ ਹੁਣ ਇਸ ਨੌਜਵਾਨ ਦੀ ਗ੍ਰਿਫਤਾਰੀ ਤੋਂ ਬਾਅਦ ਵੀ ਕਈ ਖੁਲਾਸੇ ਹੁੰਦੇ ਨਜ਼ਰ ਆ ਰਹੇ ਨੇ। ਮਾਮਲਾ ਜੁੜਿਆ ਹੋਇਆ Florida Turnpike ਦੇ ਉੱਤੇ ਵਾਪਰੇ ਭਿਆਨਕ ਹਾਦਸੇ ਦੇ ਨਾਲ, ਜਿਹਦੇ ਵਿੱਚ ਤਿੰਨ ਲੋਕਾਂ ਦੀ ਜਾਨ ਚਲੀ ਗਈ ਸੀਗੀ। ਤੇ ਇਹ ਇੱਕ ਉੱਚ ਪ੍ਰੋਫਾਈਲ ਕੰਪਨੀ ਦੇ ਵਿੱਚ ਨੌਜਵਾਨ ਕੰਮ ਕਰਦਾ ਸੀ, ਉਹਨਾਂ ਦੇ ਵਾਸਤੇ ਟਰੱਕਿੰਗ ਦਾ ਕੰਮ ਕਰਦਾ ਸੀ, ਡਰਾਈਵਰ ਦੇ ਅਹੁਦੇ ਦੇ ਉੱਤੇ ਸੀਗਾ। ਤਾਂ ਇਹਦੇ ਤੇ ਇਲਜ਼ਾਮ ਲੱਗੇ ਨੇ। ਫਿਲਹਾਲ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਇਹਦੇ ਬਾਰੇ ਕੁਝ ਨਾ ਕੁਝ ਅਪਡੇਟਸ ਆਉਂਦੀਆਂ ਨਜ਼ਰ ਆ ਰਹੀਆਂ ਨੇ। ਇਹ ਨੌਜਵਾਨ ਆ ਜਿਹੜਾ, ਇਹ ਪਹਿਲੀ ਵਾਰ ਕਹਿੰਦੇ 2018 ਦੇ ਵਿੱਚ ਕੈਲੀਫੋਰਨੀਆ ਰਾਹੀਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਐਂਟਰ ਹੋਇਆ ਸੀਗਾ, ਜਿਸ ਤੋਂ ਬਾਅਦ ਦੇ ਵਿੱਚ ਇਹਨੂੰ ਜਿਹੜਾ ਸੀਗਾ ਬਾਰਡਰ ਪੈਟਰੋਲਿੰਗ ਦੁਆਰਾ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਇਹਨੂੰ ਤੇਜ਼ੀ ਦੇ ਨਾਲ ਦੇਸ਼ ਨਿਕਾਲੇ ਦੀ ਪ੍ਰਕਿਰਿਆ ਦੇ ਵਿੱਚ ਰੱਖਿਆ ਗਿਆ ਸੀਗਾ ਕਿ ਇਹਨੂੰ ਅਸੀਂ ਵਾਪਸ ਡਿਪੋਰਟ ਕਰ ਦੇਣਾ ਹੈ। ਪਰ ਉਸ ਤੋਂ ਬਾਅਦ ਦੇ ਵਿੱਚ ਇਹਨੇ ਇੱਕ ਕਹਿੰਦੇ ਹੁੰਦੇ ਨਾ ਕਿ ਪਨਾਹ ਲੈਣ ਵਾਲੀ ਜਾਂ ਇਹ ਕਹਿ ਦੇਣਾ ਕਿ ਪੰਜਾਬ ਦੇ ਵਿੱਚ ਮੈਨੂੰ ਖਤਰਾ ਹੈ, ਉਸ ਤੋਂ ਬਾਅਦ ਦੇ ਵਿੱਚ ਇਹਨੇ US Citizenship and Immigration Services ਦੇ ਨਾਲ ਸੰਪਰਕ ਕੀਤਾ। ਉਹਨਾਂ ਨੇ ਇਹਦਾ ਦਾਅਵਾ ਸਵੀਕਾਰ ਕਰ ਲਿਆ ਤੇ ਇਹਨੂੰ 2019 ਦੇ ਸ਼ੁਰੂਆਤ ਦੇ ਵਿੱਚ ਹੀ ਕੁਝ ਪੈਸੇ ਭਰਵਾਉਣ ਤੋਂ ਬਾਅਦ, ਤਕਰੀਬਨ $5000 ਭਰਵਾਉਣ ਤੋਂ ਬਾਅਦ ਰਿਹਾ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਦੇ ਵਿੱਚ ਇਹਨੇ ਆਪਣਾ ਜਿਹੜਾ ਇਮੀਗ੍ਰੇਸ਼ਨ ਦੇ ਵਿੱਚ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ ਤੇ ਇਮੀਗ੍ਰੇਸ਼ਨ ਕਾਰਵਾਈਆਂ ਦੇ ਅਧੀਨ ਹੀ ਇਹ ਪੂਰੀ ਸੁਰੱਖਿਆ ਦੇ ਮੁਤਾਬਕ ਜਿਹੜਾ ਹੈ ਉੱਥੇ ਦੇਸ਼ ਦੇ ਵਿੱਚ ਰਹਿ ਰਿਹਾ ਸੀਗਾ। ਤੇ ਇਹਨੇ ਜਿਹੜੀ ਟਰੱਕਿੰਗ ਦਾ ਕੰਮ ਸ਼ੁਰੂ ਕੀਤਾ ਤਾਂ ਇਹਨੇ ਕੁਝ ਹਵਾਲੇ ਹੋਰ ਵੀ ਦਿੱਤੇ ਸੀਗੇ, ਜਿਹਦੇ ਵਿੱਚ ਉਹ ਕਿਹਾ ਜਾਂਦਾ ਹੈ ਕਿ ਕੁਝ ਨਿਰਭਰਤਾ ਦਿਖਾਈ ਗਈ ਇਹਨੇ ਉੱਥੇ ਰਹਿਣ ਵਾਸਤੇ, ਆਪਣੇ ਜਿਹੜੇ ਫੌਜੀ ਪਰਿਵਾਰਕ ਸਬੰਧਾਂ ਦੀ ਗੱਲ ਕੀਤੀ, ਡਾਕਟਰੀ ਸਥਿਤੀਆਂ ਬਾਰੇ ਦੱਸਿਆ। ਤਾਂ ਉਸ ਤੋਂ ਬਾਅਦ ਦੇ ਵਿੱਚ ਇਹਨੂੰ ਦੇਸ਼ ਨਿਕਾਲੇ ਤੋਂ ਬਚਣਾ ਪੈ ਗਿਆ, ਯਾਨੀ ਕਿ ਇਹਨੂੰ ਉੱਥੇ ਹੀ ਰਹਿਣਾ ਪੈ ਗਿਆ। ਤੇ ਉਸ ਤੋਂ ਬਾਅਦ ਦੇ ਵਿੱਚ ਇਹਨੇ ਇੱਕ ਲਾਇਸੈਂਸ ਵੀ ਪ੍ਰਾਪਤ ਕੀਤਾ, ਵਪਾਰਕ ਡਰਾਈਵਿੰਗ ਲਾਇਸੈਂਸ, ਜਿਹਦੇ ਤਹਿਤ ਇਹਨੇ ਫਿਰ ਨੌਕਰੀ ਸ਼ੁਰੂ ਕਰ ਦਿੱਤੀ। ਜਿਹੜੇ ਨੌਜਵਾਨ ਦੇ ਉੱਤੇ ਇਲਜ਼ਾਮ ਲੱਗੇ ਹੋਏ ਨੇ, ਇਹਨੂੰ ਫਿਲਹਾਲ ਗ੍ਰਿਫਤਾਰ ਕੀਤਾ ਤੇ ਹੁਣ ਇਹਦੇ ਉੱਤੇ deportation ਦੀ ਜਿਹੜੀ ਤਲਵਾਰ ਵੀ ਲਮਕਦੀ ਹੋਈ ਨਜ਼ਰ ਆ ਰਹੀ ਹੈ। ਪਰ ਇਹ ਹੈ ਕਿ ਉੱਥੇ ਇੱਕ ਹਾਦਸਾ ਵਾਪਰਿਆ, ਜਦੋਂ ਤੱਕ ਕਹਿੰਦੇ ਕਾਨੂੰਨੀ ਪ੍ਰਕਿਰਿਆ ਪੂਰੀ ਨਹੀਂ ਹੁੰਦੀ, ਇਹਨੂੰ ਸਜ਼ਾ ਵਗੈਰਾ ਨਹੀਂ ਹੁੰਦੀ, ਕੋਰਟ ਦੀਆਂ ਕਾਰਵਾਈਆਂ ਸ਼ੁਰੂ ਨਹੀਂ ਹੁੰਦੀਆਂ ਜਾਂ ਖਤਮ ਨਹੀਂ ਹੁੰਦੀਆਂ, ਉਦੋਂ ਤੱਕ ਇਹਨੂੰ ਉੱਥੇ ਹੀ ਰੱਖਿਆ ਜਾਵੇਗਾ ਹਿਰਾਸਤ ਦੇ ਵਿੱਚ। ਤੇ ਉਸ ਤੋਂ ਬਾਅਦ ਦੇ ਵਿੱਚ ਇਹਨੂੰ ਦੋਸ਼ਾਂ ਦੇ ਅੰਤ ਤੋਂ ਬਾਅਦ ਜਾਂ ਸਜ਼ਾ ਤੋਂ ਬਾਅਦ ਪੂਰੀ ਕਰਨ ਤੋਂ ਬਾਅਦ ਵੀ ਇਹਨੂੰ ਦੇਸ਼ ਨਿਕਾਲਾ ਦੇ ਸਕਦਾ ਹੈ ਅਮਰੀਕਾ। ਤਾਂ ਇਹ ਜਿਹੜੀਆਂ ਅਪਡੇਟਸ ਇਹਦੇ ਨਾਲ ਜੁੜੀਆਂ ਹੋਈਆਂ ਨੇ। ਤੇ ਦੂਜੇ ਪਾਸੇ ਜਿਹੜਾ Florida State Highway ਜਿਹੜੀ ਪੈਟਰੋਲ ਆ, ਜਿਹੜੀ ਉੱਥੋਂ ਦੀ ਸੁਰੱਖਿਆ ਏਜੰਸੀ ਆ, ਉਹਨਾਂ ਨੇ ਇਹਦੀ ਜਾਂਚ ਜਾਰੀ ਰੱਖੀ ਹੋਈ ਆ ਤੇ ਇਹਨੂੰ ਪੂਰਾ ਡਿਟੇਨ ਕੀਤਾ ਹੋਇਆ, ਇਹਦੇ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪਰ ਹਾਦਸਾ ਕਹਿੰਦੇ ਕਾਫੀ ਭਿਆਨਕ ਸੀਗਾ। ਮਿੰਨੀ ਵੈਨ ਦੇ ਨਾਲ ਇੱਕ ਵੱਡਾ ਟਰੱਕ ਟਕਰਾ ਗਿਆ ਸੀਗਾ। ਜਦੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਹਨੇ ਯੂ ਟਰਨ ਲਿਆ ਤਾਂ ਉਹਦੇ ਨਾਲ ਜਿਹੜੀ ਦੂਜੀ ਲੇਨ ਦੇ ਵਿੱਚ ਜਾਂਦੀਆਂ 20 ਗੱਡੀਆਂ ਪ੍ਰਭਾਵਿਤ ਹੋਈਆਂ ਤੇ ਜਿਹੜਾ ਇਹ ਮਿੰਨੀ ਵੈਨ ਆ, ਇਹ ਮਤਲਬ ਉਦੋਂ ਬਾਅਦ ਦੇ ਵਿੱਚ ਸਵਾਲਾਂ ਦੇ ਘੇਰੇ ਦੇ ਵਿੱਚ ਆ ਗਈ ਸੀਗੀ ਤੇ ਇਸ ਐਕਸੀਡੈਂਟ ਦੇ ਵਿੱਚ ਇਹਦੇ ਵਿੱਚ ਸਵਾਰ ਜਿਹੜੇ ਤਿੰਨ ਲੋਕ ਸੀਗੇ, ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਤੇ ਉਹਨਾਂ ਦੀ ਮੌਤ ਹੋ ਗਈ। 28 ਸਾਲ ਇਸ ਨੌਜਵਾਨ ਦੀ ਉਮਰ ਹੈ ਤੇ ਹੁਣ ਇਹ ਕਹਿੰਦੇ ਇਲੀਗਲ ਤਰੀਕੇ ਦੇ ਨਾਲ ਉੱਥੇ ਗਿਆ ਸੀਗਾ, ਉੱਥੇ ਜਾ ਕੇ ਪਨਾਹ ਵਗੈਰਾ ਲੈ ਲਈ ਸੀਗੀ, ਦਾਅਵਾ ਇਹਨੇ ਕਾਫੀ ਪੇਸ਼ ਕਰ ਦਿੱਤਾ ਸੀਗਾ ਤੇ ਹੁਣ ਆਖਰਕਾਰ ਇਹਨੇ ਉੱਥੇ ਗਲਤੀ ਕਰ ਲਈ ਹੈ ਤੇ ਇਹ ਗ੍ਰਿਫਤਾਰ ਹੋ ਗਿਆ। ਇਹਦੇ ਤੇ ਇਲਜ਼ਾਮ ਨੇ ਕਿ ਇਹਨੇ ਗਲਤ ਤਰੀਕੇ ਦੇ ਨਾਲ, ਗੈਰ ਕਾਨੂੰਨੀ ਤਰੀਕੇ ਦੇ ਨਾਲ ਯੂ ਟਰਨ ਲਈ, ਜਿਸ ਤੋਂ ਬਾਅਦ ਦੇ ਵਿੱਚ ਹਾਦਸਾ ਵਾਪਰਿਆ ਤੇ ਤਿੰਨ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ। ਤੇ ਹੁਣ ਇਸ ਨੌਜਵਾਨ ਦੀ ਗ੍ਰਿਫਤਾਰੀ ਤੋਂ ਬਾਅਦ ਵੀ ਕਈ ਖੁਲਾਸੇ ਹੁੰਦੇ ਨਜ਼ਰ ਆ ਰਹੇ ਨੇ। ਮਾਮਲਾ ਜੁੜਿਆ ਹੋਇਆ Florida Turnpike ਦੇ ਉੱਤੇ ਵਾਪਰੇ ਭਿਆਨਕ ਹਾਦਸੇ ਦੇ ਨਾਲ, ਜਿਹਦੇ ਵਿੱਚ ਤਿੰਨ ਲੋਕਾਂ ਦੀ ਜਾਨ ਚਲੀ ਗਈ ਸੀਗੀ ਤੇ ਇਹ ਇੱਕ ਉੱਚ ਪ੍ਰੋਫਾਈਲ ਕੰਪਨੀ ਦੇ ਵਿੱਚ ਨੌਜਵਾਨ ਕੰਮ ਕਰਦਾ ਸੀ, ਉਹਨਾਂ ਦੇ ਵਾਸਤੇ ਟਰੱਕਿੰਗ ਦਾ ਕੰਮ ਕਰਦਾ ਸੀ, ਡਰਾਈਵਰ ਦੇ ਅਹੁਦੇ ਦੇ ਉੱਤੇ ਸੀਗਾ। ਤਾਂ ਇਹਦੇ ਤੇ ਇਲਜ਼ਾਮ ਲੱਗੇ ਨੇ। ਫਿਲਹਾਲ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਇਹਦੇ ਬਾਰੇ ਕੁਝ ਨਾ ਕੁਝ ਅਪਡੇਟਸ ਆਉਂਦੀਆਂ ਨਜ਼ਰ ਆ ਰਹੀਆਂ ਨੇ। ਇਹ ਨੌਜਵਾਨ ਆ ਜਿਹੜਾ, ਇਹ ਪਹਿਲੀ ਵਾਰ ਕਹਿੰਦੇ 2018 ਦੇ ਵਿੱਚ ਕੈਲੀਫੋਰਨੀਆ ਰਾਹੀਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਸੰਯੁਕਤ ਰਾਜ America ਦੇ ਵਿੱਚ ਐਂਟਰ ਹੋਇਆ ਸੀਗਾ, ਜਿਸ ਤੋਂ ਬਾਅਦ ਦੇ ਵਿੱਚ ਇਹਨੂੰ ਜਿਹੜਾ ਸੀਗਾ ਬਾਰਡਰ ਪੈਟਰੋਲਿੰਗ ਦੁਆਰਾ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਇਹਨੂੰ ਤੇਜ਼ੀ ਦੇ ਨਾਲ ਦੇਸ਼ ਨਿਕਾਲੇ ਦੀ ਪ੍ਰਕਿਰਿਆ ਦੇ ਵਿੱਚ ਰੱਖਿਆ ਗਿਆ ਸੀਗਾ ਕਿ ਇਹਨੂੰ ਅਸੀਂ ਵਾਪਸ ਡਿਪੋਰਟ ਕਰ ਦੇਣਾ ਹੈ। ਪਰ ਉਸ ਤੋਂ ਬਾਅਦ ਦੇ ਵਿੱਚ ਇਹਨੇ ਇੱਕ ਕਹਿੰਦੇ ਹੁੰਦੇ ਨਾ ਕਿ ਪਨਾਹ ਲੈਣ ਵਾਲੀ ਜਾਂ ਇਹ ਕਹਿ ਦੇਣਾ ਕਿ ਪੰਜਾਬ ਦੇ ਵਿੱਚ ਮੈਨੂੰ ਖਤਰਾ ਹੈ, ਉਸ ਤੋਂ ਬਾਅਦ ਦੇ ਵਿੱਚ ਇਹਨੇ US Citizenship and Immigration Services ਦੇ ਨਾਲ ਸੰਪਰਕ ਕੀਤਾ, ਉਹਨਾਂ ਨੇ ਇਹਦਾ ਦਾਅਵਾ ਸਵੀਕਾਰ ਕਰ ਲਿਆ ਤੇ ਇਹਨੂੰ 2019 ਦੇ ਸ਼ੁਰੂਆਤ ਦੇ ਵਿੱਚ ਹੀ ਕੁਝ ਪੈਸੇ ਭਰਵਾਉਣ ਤੋਂ ਬਾਅਦ, ਤਕਰੀਬਨ $5000 ਭਰਵਾਉਣ ਤੋਂ ਬਾਅਦ ਰਿਹਾ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਦੇ ਵਿੱਚ ਇਹਨੇ ਆਪਣਾ ਜਿਹੜਾ ਇਮੀਗ੍ਰੇਸ਼ਨ ਦੇ ਵਿੱਚ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ ਤੇ ਇਮੀਗ੍ਰੇਸ਼ਨ ਕਾਰਵਾਈਆਂ ਦੇ ਅਧੀਨ ਹੀ ਇਹ ਪੂਰੀ ਸੁਰੱਖਿਆ ਦੇ ਮੁਤਾਬਕ ਜਿਹੜਾ ਹੈ ਉੱਥੇ ਦੇਸ਼ ਦੇ ਵਿੱਚ ਰਹਿ ਰਿਹਾ ਸੀਗਾ। ਤੇ ਇਹਨੇ ਜਿਹੜੀ ਟਰੱਕਿੰਗ ਦਾ ਕੰਮ ਸ਼ੁਰੂ ਕੀਤਾ ਤਾਂ ਇਹਨੇ ਕੁਝ ਹਵਾਲੇ ਹੋਰ ਵੀ ਦਿੱਤੇ ਸੀਗੇ, ਜਿਹਦੇ ਵਿੱਚ ਉਹ ਕਿਹਾ ਜਾਂਦਾ ਹੈ ਕਿ ਕੁਝ ਨਿਰਭਰਤਾ ਦਿਖਾਈ ਗਈ ਇਹਨੇ ਉੱਥੇ ਰਹਿਣ ਵਾਸਤੇ, ਆਪਣੇ ਜਿਹੜੇ ਫੌਜੀ ਪਰਿਵਾਰਕ ਸਬੰਧਾਂ ਦੀ ਗੱਲ ਕੀਤੀ, ਡਾਕਟਰੀ ਸਥਿਤੀਆਂ ਬਾਰੇ ਦੱਸਿਆ। ਤਾਂ ਉਸ ਤੋਂ ਬਾਅਦ ਦੇ ਵਿੱਚ ਇਹਨੂੰ ਦੇਸ਼ ਨਿਕਾਲੇ ਤੋਂ ਬਚਣਾ ਪੈ ਗਿਆ, ਯਾਨੀ ਕਿ ਇਹਨੂੰ ਉੱਥੇ ਹੀ ਰਹਿਣਾ ਪੈ ਗਿਆ। ਤੇ ਉਸ ਤੋਂ ਬਾਅਦ ਦੇ ਵਿੱਚ ਇਹਨੇ ਇੱਕ ਲਾਇਸੈਂਸ ਵੀ ਪ੍ਰਾਪਤ ਕੀਤਾ, ਵਪਾਰਕ ਡਰਾਈਵਿੰਗ ਲਾਇਸੈਂਸ, ਜਿਹਦੇ ਤਹਿਤ ਇਹਨੇ ਫਿਰ ਨੌਕਰੀ ਸ਼ੁਰੂ ਕਰ ਦਿੱਤੀ। ਜਿਹੜੇ ਨੌਜਵਾਨ ਦੇ ਉੱਤੇ ਇਲਜ਼ਾਮ ਲੱਗੇ ਹੋਏ ਨੇ, ਇਹਨੂੰ ਫਿਲਹਾਲ ਗ੍ਰਿਫਤਾਰ ਕੀਤਾ ਤੇ ਹੁਣ ਇਹਦੇ ਉੱਤੇ deportation ਦੀ ਜਿਹੜੀ ਤਲਵਾਰ ਵੀ ਲਮਕਦੀ ਹੋਈ ਨਜ਼ਰ ਆ ਰਹੀ ਹੈ। ਪਰ ਇਹ ਹੈ ਕਿ ਉੱਥੇ ਇੱਕ ਹਾਦਸਾ ਵਾਪਰਿਆ, ਜਦੋਂ ਤੱਕ ਕਹਿੰਦੇ ਕਾਨੂੰਨੀ ਪ੍ਰਕਿਰਿਆ ਪੂਰੀ ਨਹੀਂ ਹੁੰਦੀ, ਇਹਨੂੰ ਸਜ਼ਾ ਵਗੈਰਾ ਨਹੀਂ ਹੁੰਦੀ, ਕੋਰਟ ਦੀਆਂ ਕਾਰਵਾਈਆਂ ਸ਼ੁਰੂ ਨਹੀਂ ਹੁੰਦੀਆਂ ਜਾਂ ਖਤਮ ਨਹੀਂ ਹੁੰਦੀਆਂ, ਉਦੋਂ ਤੱਕ ਇਹਨੂੰ ਉੱਥੇ ਹੀ ਰੱਖਿਆ ਜਾਵੇਗਾ ਹਿਰਾਸਤ ਦੇ ਵਿੱਚ। ਤੇ ਉਸ ਤੋਂ ਬਾਅਦ ਦੇ ਵਿੱਚ ਇਹਨੂੰ ਦੋਸ਼ਾਂ ਦੇ ਅੰਤ ਤੋਂ ਬਾਅਦ ਜਾਂ ਸਜ਼ਾ ਤੋਂ ਬਾਅਦ ਪੂਰੀ ਕਰਨ ਤੋਂ ਬਾਅਦ ਵੀ ਇਹਨੂੰ ਦੇਸ਼ ਨਿਕਾਲਾ ਦੇ ਸਕਦਾ ਹੈ America. ਤਾਂ ਇਹ ਜਿਹੜੀਆਂ ਅਪਡੇਟਸ ਇਹਦੇ ਨਾਲ ਜੁੜੀਆਂ ਹੋਈਆਂ ਨੇ। ਤੇ ਦੂਜੇ ਪਾਸੇ ਜਿਹੜਾ ਫਲੋਰੀਡਾ ਸਟੇਟ ਹਾਈਵੇ ਜਿਹੜੀ ਪੈਟਰੋਲ ਆ, ਜਿਹੜੀ ਉੱਥੋਂ ਦੀ ਸੁਰੱਖਿਆ ਏਜੰਸੀ ਆ, ਉਹਨਾਂ ਨੇ ਇਹਦੀ ਜਾਂਚ ਜਾਰੀ ਰੱਖੀ ਹੋਈ ਆ ਤੇ ਇਹਨੂੰ ਪੂਰਾ ਡਿਟੇਨ ਕੀਤਾ ਹੋਇਆ, ਇਹਦੇ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪਰ ਹਾਦਸਾ ਕਹਿੰਦੇ ਕਾਫੀ ਭਿਆਨਕ ਸੀਗਾ। ਮਿੰਨੀ ਵੈਨ ਦੇ ਨਾਲ ਇੱਕ ਵੱਡਾ ਟਰੱਕ ਟਕਰਾ ਗਿਆ ਸੀਗਾ। ਜਦੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਹਨੇ ਯੂ ਟਰਨ ਲਿਆ ਤਾਂ ਉਹਦੇ ਨਾਲ ਜਿਹੜੀ ਦੂਜੀ ਲੇਨ ਦੇ ਵਿੱਚ ਜਾਂਦੀਆਂ 20 ਗੱਡੀਆਂ ਪ੍ਰਭਾਵਿਤ ਹੋਈਆਂ ਤੇ ਜਿਹੜਾ ਇਹ ਮਿੰਨੀ ਵੈਨ ਆ, ਇਹ ਮਤਲਬ ਉਦੋਂ ਬਾਅਦ ਦੇ ਵਿੱਚ ਸਵਾਲਾਂ ਦੇ ਘੇਰੇ ਦੇ ਵਿੱਚ ਆ ਗਈ ਸੀਗੀ ਤੇ ਇਸ ਐਕਸੀਡੈਂਟ ਦੇ ਵਿੱਚ ਇਹਦੇ ਵਿੱਚ ਸਵਾਰ ਜਿਹੜੇ ਤਿੰਨ ਲੋਕ ਸੀਗੇ, ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਤੇ ਉਹਨਾਂ ਦੀ ਮੌਤ ਹੋ ਗਈ। 28 ਸਾਲ ਇਸ ਨੌਜਵਾਨ ਦੀ ਉਮਰ ਹੈ ਤੇ ਹੁਣ ਇਹ ਕਹਿੰਦੇ ਇਲੀਗਲ ਤਰੀਕੇ ਦੇ ਨਾਲ ਉੱਥੇ ਗਿਆ ਸੀਗਾ, ਉੱਥੇ ਜਾ ਕੇ ਪਨਾਹ ਵਗੈਰਾ ਲੈ ਲਈ ਸੀਗੀ, ਦਾਅਵਾ ਇਹਨੇ ਕਾਫੀ ਪੇਸ਼ ਕਰ ਦਿੱਤਾ ਸੀਗਾ ਤੇ ਹੁਣ ਆਖਰਕਾਰ ਇਹਨੇ ਉੱਥੇ ਗਲਤੀ ਕਰ ਲਈ ਹੈ ਤੇ ਇਹ ਗ੍ਰਿਫਤਾਰ ਹੋ ਗਿਆ। ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, America ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।